ਜਦੋਂ ਕਿ ਮੁੰਡਾ ਕਹਿ ਰਿਹਾ ਕਿ ਮੈਨੂੰ ਤਾਂ ਪਹਿਲੇ ਦਿਨ ਪਹਿਲੀ ਰਾਤ ਹੀ ਨਾਲ ਸੌਣ ਨਹੀਂ ਦਿੱਤਾ। ਤੇ ਤੁਸੀਂ ਸੋਚ ਸਕਦੇ ਆ ਕਿ ਕੁੜੀ ਦੀ ਪਹਿਲਾਂ ਪਲੈਨਿੰਗ ਸੀ, ਸਾਰਾ ਕੁਝ ਸੀ। ਜਦੋਂ ਮੁੰਡੇ ਨੂੰ ਪੁੱਛਦੇ ਆ ਕਿ ਤੂੰ ਇਦਾਂ, ਜਦ ਤੈਨੂੰ ਪਹਿਲਾਂ ਹੀ ਪਤਾ ਸੀ ਕਿ ਪਹਿਲੀ ਰਾਤ ਤੇਰੇ ਨਾਲ ਇਦਾਂ ਬਿਹੇਵ ਕਰ ਰਹੀ ਹੈ, ਫਿਰ ਤੂੰ ਪੈਸਾ ਕਿਉਂ ਲਗਾਇਆ? ਤਾਂ ਉਹ ਕਹਿੰਦਾ ਵੀ ਛੇ ਮਹੀਨੇ ਸਾਲ ਗੱਲ ਵਧੀਆ ਕੀਤੀ ਫੋਨ ਤੇ ਘਰਦਿਆਂ ਨਾਲ ਵੀ, ਕਿਉਂਕਿ ਫੀਸਾਂ ਭਰਨੀਆਂ ਪੈਂਡਿੰਗ ਸੀ। ਜਦੋਂ ਤੱਕ ਮੁੰਡਾ ਫੀਸਾਂ ਭਰਦਾ ਰਿਹਾ, ਸਾਰਾ ਫੀਸਾਂ ਦਾ ਕੰਮ ਖਤਮ ਹੋ ਗਿਆ। ਫੀਸਾਂ ਤੋਂ ਬਾਅਦ ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਨਿਊਜ਼ ਆ ਪੰਜਾਬੀਆਂ ਲਈ ਇੱਕ ਸ਼ਰਮ ਦੀ ਗੱਲ ਹੋਰ ਆ ਕਿ ਇੱਕ ਕੁੜੀ ਹੋਰ ਪੰਤਾਲੀ ਲੱਖ ਲਵਾ ਕੇ ਮੁੰਡੇ ਦਾ ਕੈਨੇਡਾ ਜਾ ਕੇ ਮੁੱਕਰ ਗਈ। ਤੇ ਤੁਸੀਂ ਦੇਖਿਆ ਹੋਊਗਾ ਬਹੁਤ ਕੇਸ ਇਦਾਂ ਦੇ ਆਉਂਦੇ ਆ ਤੇ ਕਈ ਮੁੰਡੇ ਇਹਦੇ ਵਿੱਚ ਸੁਸਾਈਡ ਵੀ ਕਰ ਲੈਂਦੇ ਆ। ਤੇ ਇਸ ਵੀਰ ਨੇ ਸੁਸਾਈਡ ਕਰਨ ਦੀ ਜਗ੍ਹਾ ਤੇ ਇਸ ਚੀਜ਼ ਦੇ ਲਈ ਵਿਰੁੱਧ ਆਵਾਜ਼ ਉਠਾਈ ਆ, ਫਾਈਟ ਕਰਨ ਦਾ ਸੋਚਿਆ ਕਿ ਚਲੋ ਠੀਕ ਆ, ਉਹ ਮੇਰੇ ਨਾਲ ਫਰਾਡ ਕਰ ਗਈ ਤੇ ਮੈਂ ਸੁਸਾਈਡ ਕਰਕੇ ਆਪਣੇ ਘਰਦਿਆਂ ਨੂੰ ਹੋਰ ਨਹੀਂ ਡੋਬਣਾ। ਜਿਹੜਾ ਮੇਰਾ ਕਰਜ਼ਾ ਚੜਿਆ ਮੇਰੇ 'ਤੇ ਪੰਤਾਲੀ ਲੱਖ ਰੁਪਏ ਦਾ, ਮੈਂ ਫਾਈਟ ਕਰਕੇ ਕਮ ਸੇ ਕਮ ਕੁੜੀ ਤੋਂ ਪੰਤਾਲੀ ਲੱਖ ਤਾਂ ਲਵਾਂ। ਤੇ ਉਹਦੇ ਬਾਰੇ ਆਪਾਂ ਪੂਰੀ ਗੱਲ ਕਰਦੇ ਹਾਂ ਅੱਜ, ਕੀ ਸੀਨ ਆ, ਕੀ ਨਹੀਂ, ਕੀ ਹੋਇਆ ਇਹਨਾਂ ਦੇ ਵਿੱਚ, ਕੀ ਨਹੀਂ ਹੋਇਆ, ਕਿਉਂਕਿ ਤੁਹਾਨੂੰ ਪਤਾ ਕਿ ਦੋਨਾਂ ਤਰਫਾਂ ਦੀਆਂ ਗੱਲਾਂ ਸੁਣਨੀਆਂ ਜ਼ਰੂਰੀ ਹੁੰਦੀਆਂ, ਫੇਰ ਹੀ ਆਪਾਂ ਕਿਸੇ ਨਤੀਜੇ ਤੱਕ ਪਹੁੰਚਦੇ ਹੁੰਦੇ ਆ। ਨਹੀਂ ਤੁਹਾਨੂੰ ਪਤਾ ਜਦੋਂ ਵੀ ਆਪਾਂ ਇੱਕ ਚੀਜ਼ ਦਾ ਕੋਈ ਵੀ ਪੱਖ ਆਉਂਦਾ ਤੇ ਦੂਜੀ ਦਾ ਨਹੀਂ ਸੁਣਦੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਤਾਂ ਜਿਹੜੀ ਚੀਜ਼ ਦਾ ਆਪਾਂ ਪੱਖ ਸੁਣਦੇ ਆਪਾਂ ਨੂੰ ਉਹੀ ਚੀਜ਼ ਲੱਗਦਾ ਕਿ ਸਿਰਫ ਸਿਰਫ ਇਹੀ ਬੰਦਾ ਸਹੀ ਆ। ਤੇ ਇਦਾਂ ਹੀ ਹੋ ਰਿਹਾ। ਤੇ ਹੁਣ ਤੁਹਾਨੂੰ ਪਤਾ ਕਿ ਅਕਸਰ ਦੇਖਿਆ ਜਾ ਰਿਹਾ ਕਿ ਇੱਕ ਇੱਕ ਆਬਜੈਕਸ਼ਨ ਹੁੰਦਾ, ਇੱਕ ਇੱਕ ਕੁੜੀਆਂ ਪਾ ਡਾਇਲੋਗ ਹੁੰਦਾ ਕਿ ਮੁੰਡੇ ਆ ਨਸ਼ਾ ਕਰਦਾ ਜੀ, ਮੁੰਡਾ ਕੁੱਟਦਾ ਮਾਰਦਾ, ਮੁੰਡਾ ਮੇਰੇ ਤੋਂ ਦਹੇਜ ਮੰਗਦਾ। ਹਮੇਸ਼ਾ ਆਪਾਂ ਇਹੀ ਚੀਜ਼ ਸੁਣਦੇ ਪਏ, ਇਹੀ ਚੀਜ਼ ਦੇਖਦੇ ਪਏ, ਜਿਸ ਦੇ ਨਾਲ ਆਪਾਂ ਹਮੇਸ਼ਾ ਹੀ ਮੁੰਡੇ ਨੂੰ ਗਲਤ ਕਹਿੰਦੇ ਆ। ਪਰ ਵੀਰਿਓ, ਇਹ ਕੇਸ ਸਭ ਤੋਂ ਉਲਟ ਆ, ਕਿਉਂਕਿ ਇਸ ਕੇਸ ਦੇ ਵਿੱਚ ਇੱਕ ਕੁੜੀ ਨੇ ਵਿਆਹ ਕਰਵਾਇਆ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਦੋਨਾਂ ਨੇ ਲਾਵਾਂ ਲਿੱਤੀ ਤੇ ਲਾਵਾਂ ਲੈਣ ਤੋਂ ਬਾਅਦ ਇਹਨਾਂ ਦਾ ਵਿਆਹ ਹੋਇਆ। ਵਿਆਹ ਤੋਂ ਬਾਅਦ ਇੱਕ ਸਾਲ ਬਾਅਦ ਕੁੜੀ ਬਾਹਰ ਚਲੇ ਜਾਂਦੀ ਆ ਤੇ ਮੁੰਡਾ ਆਪਣੀ ਘਰ ਵਾਲੀ ਸਮਝ ਕੇ ਉਹਦੇ ਉੱਪਰ ਹਰ ਇੱਕ ਪਾਈ ਪਾਈ ਲਗਾ ਦਿੰਦਾ ਕਿ ਹਾਂ ਮੇਰੀ ਘਰ ਵਾਲੀ, ਕਿਉਂਕਿ ਤੁਹਾਨੂੰ ਵੀ ਪਤਾ ਆਪਣੀ ਘਰ ਵਾਲੀ ਲਈ ਬੰਦਾ ਹਰ ਕੁਛ ਕੀ ਕੁਛ ਨਹੀਂ ਕਰਦਾ। ਤੇ ਉਹ ਬੰਦਾ ਪੰਤਾਲੀ ਲੱਖ ਰੁਪਇਆ ਲਗਾ ਕੇ ਉਹਨੂੰ ਲੋਨ ਚੱਕ ਕੇ ਕਰਜ਼ੇ ਥੱਲੇ ਆ ਕੇ ਕੈਨੇਡਾ ਭੇਜ ਦਿੰਦਾ। ਤੇ ਜਦੋਂ ਮੁੰਡੇ ਦੀ ਵਾਰੀ ਆਉਂਦੀ ਆ ਕਿ ਚਲੋ ਠੀਕ ਆ, ਦੋਨੋਂ ਮੀਆਂ ਬੀਬੀ ਨਾਲ ਰਹਿਣਗੇ, ਕੁੜੀ ਦਾ ਫਰਜ਼ ਹੁੰਦਾ ਕਿ ਮੁੰਡੇ ਨੂੰ ਨਾਲ ਬੁਲਾ ਲਵੇ, ਕਿਉਂਕਿ ਹਮੇਸ਼ਾ ਹੀ ਜਿਹੜੇ ਕਪਲਸ ਹੁੰਦੇ ਆ, ਮੀਆਂ ਬੀਬੀ ਹੁੰਦੇ ਆ, ਹਸਬੈਂਡ ਵਾਈਫ ਹੁੰਦੇ ਆ, ਅਗਰ ਬੰਦਾ ਚਲੇ ਜਾਵੇ ਤਾਂ ਉਹ ਚਾਹੁੰਦਾ ਹੁੰਦਾ ਕਿ ਮੇਰੇ ਬੱਚੇ ਤੇ ਮੇਰੀ ਘਰ ਵਾਲੀ ਮੇਰੇ ਕੋਲ ਆਵੇ। ਇੱਦਾਂ ਹੀ ਅਗਰ ਉਹ ਸੱਚੇ ਘਰ ਵਾਲਾ ਘਰ ਵਾਲੀ ਹੁੰਦੇ ਤਾਂ ਕੁੜੀ ਵੀ ਉਹਨੂੰ ਆਪਣੇ ਕੋਲ ਬੁਲਾਉਂਦੀ, ਪਰ ਕਿ ਨਹੀਂ, ਕੁੜੀ ਨਹੀਂ ਬੁਲਾ ਰਹੀ। ਬਾਕੀ ਤੁਸੀਂ ਮੁੰਡੇ ਦੇ ਵੀ ਸਾਰੀ ਰੋ ਰੋ ਕੇ ਕਹਿ ਰਿਹਾ ਕਿ ਮੁੰਡਾ ਕਿ ਮੈਂ ਰੋਂਦਾ ਰੋਂਦਾ ਪਿੱਟ ਗਿਆ ਕਿ ਮੇਰਾ ਵਿਜ਼ਟਰ ਵੀਜ਼ਾ ਲਵਾ ਦੇ, ਪਰ ਕੁੜੀ ਨੇ ਨਹੀਂ ਸੁਣੀ। ਤੇ ਉਹ ਕੁੜੀ ਨੇ ਸਾਫ਼ ਹੀ ਕਹਿਤਾ ਇਹਨੂੰ ਫੀਸਾਂ ਫੂਸਾਂ ਭਰਾ ਕੇ ਕਿ ਮੈਨੂੰ ਤੂੰ ਪਸੰਦ ਨਹੀਂ।
ਸਵਾਲ ਤਾਂ ਫਿਰ ਇਦਾਂ ਹੀ ਹੈ, ਜਦੋਂ ਪਹਿਲੇ ਤੋਂ ਕਹਿ ਰਹੇ ਮੈਨੂੰ ਤਾਂ ਪਸੰਦ ਹੀ ਨਹੀਂ ਸੀ, ਉਹਦਾ ਮੇਨ ਮੋਟਿਵ ਹੀ ਇਦਾਂ ਦਾ ਸੀਗਾ ਵੀ ਮੈਂ ਬਸ ਬਾਹਰ ਜਾ ਕੇ ਮੁੱਕਰਨਾ, ਵੀ ਮੈਂ ਕਿਹੜਾ ਬਾਹਰ ਲੰਘਣਾ, ਵੀ ਮੈਂ ਇਹਦੇ ਨਾਲ ਰਹਿਣਾ ਹੀ ਨਹੀਂ।
ਹੂੰ ਹੂੰ
ਉਹ ਕਹਿ ਰਹੀ ਆ ਵੀ ਐਦਾਂ ਵੀ ਕਹਿ ਰਹੀ, ਮੈਂ ਪੁੱਛਿਆ ਤੂੰ ਉਦੋਂ ਤਾਂ ਮੇਰੇ ਨਾਲ ਹੱਥ ਫੜ ਕੇ ਵਿਆਹ 'ਚ ਸਾਰੇ 'ਚ ਜਾਂਦੀ ਸੀ, ਕਹਿ ਰਹੀ ਮੈਂ ਤੇਰਾ ਦੱਸ ਕਿੱਥੇ ਹੱਥ ਫੜਿਆ।
ਹੂੰ
ਇਦਾਂ ਕਹਿ।
ਹੁਣ ਦੱਸੋ ਤੁਸੀਂ ਕੀ ਕਰੋਗੇ, ਕੀ ਕਹਿਣਾ ਚਾਹੋਗੇ, ਕੀ ਨਹੀਂ ਕਹਿਣਾ ਚਾਹੋਗੇ? ਜਦੋਂ ਇੱਦਾਂ ਦੀਆਂ ਕੋਈ ਕੁੜੀ ਕਾਂਡ ਕਰ ਦਿੰਦੀ ਆ ਤਾਂ ਜਿਹੜੇ ਵਾਕਈ ਹੀ ਜਿਹੜੇ ਜਿਹੜੀਆਂ ਚੰਗੀਆਂ ਕੁੜੀਆਂ ਹੁੰਦੀਆਂ, ਜਿਹਨੂੰ ਵਾਕਈ ਹੀ ਸਟੱਡੀ ਹੁੰਦੀ ਆ, ਉਹਨਾਂ ਦੇ ਕੋਲ ਆਈਲੈਟਸ ਕੀਤੀ ਹੁੰਦੀ ਆ ਤੇ ਉਹਨਾਂ ਨੂੰ ਚੰਗੇ ਘਰ ਵਾਲੇ ਦੀ ਜ਼ਰੂਰਤ ਹੁੰਦੀ ਹੈ ਤੇ ਜੋ ਕਿ ਉਹਨੂੰ ਫੈਮਿਲੀ ਦੀ ਤਰ੍ਹਾਂ ਟਰੀਟ ਕਰੇ ਤੇ ਉਹਨੂੰ ਬਾਹਰ ਪਹੁੰਚਾਵੇ, ਉਹਨੂੰ ਉਹਦੀ ਮੰਜ਼ਿਲ ਤੱਕ ਲੈ ਕੇ ਜਾਵੇ। ਪਰ ਇੱਦਾਂ ਦੀਆਂ ਕੁੜੀਆਂ ਉਹਨਾਂ ਕੁੜੀਆਂ ਦਾ ਵੀ ਹੱਕ ਮਾਰ ਦਿੰਦੀਆਂ। ਸਾਰੀਆਂ ਕੁੜੀਆਂ ਇੱਦਾਂ ਦੀਆਂ ਨਹੀਂ ਹੁੰਦੀਆਂ, ਸਾਰੇ ਬੰਦੇ ਇੱਦਾਂ ਦੇ ਨਹੀਂ ਹੁੰਦੇ, ਪਰ ਕੁਛ ਹੁੰਦੇ ਆ। ਪਰ ਜੋ ਵੀ ਹੁੰਦੇ ਆ ਤੁਹਾਨੂੰ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਕਿਉਂਕਿ ਆਹ ਮੁੰਡਾ ਦੇਖ ਲਓ ਰੋ ਰੋ ਕੇ ਅਪੀਲ ਕਰ
ਮੈਂ ਤਾਂ ਬਸ ਇਹੀ ਕਹਿ ਰਿਹਾ ਜੀ, ਜਾਂ ਤਾਂ ਘਰੇ ਆ ਜੇ ਜਾਂ ਮੇਰੇ ਪੈਸੇ ਵਾਪਸ ਦਿੱਤੇ ਜਾਣ। ਮੈਂ ਤਾਂ ਬਾਹਰ ਵੀ ਬੈਠੇ ਆ ਜਿੰਨੇ ਵੀ ਐਨ ਆਰ ਆਈ ਵੀਰ ਆ, ਮੇਰੀ ਕੋਈ ਮਦਦ ਕਰਨਾ ਚਾਹੁੰਦੇ ਆ, ਮਦਦ ਮੇਰੀ ਕੀਤੀ ਜਾਵੇ। ਮੇਰੇ ਕੋਲੇ ਤਾਂ ਵਕੀਲਾਂ ਨੂੰ ਦੇਣ ਨੂੰ ਵੀ ਪੈਸੇ ਹੈ ਨਹੀਂ। ਤੇ ਮੈਂ ਤਾਂ ਇਹੀ ਕਹਿੰਦਾ, ਜੇ ਨਹੀਂ ਕਿਸੇ ਗੱਲ ਤੇ ਆਉਂਦੀ, ਬੇਨਤੀ ਮੈਂ ਤਾਂ ਇਹੀ ਕਰਦਾ, ਇਹਨੂੰ ਨਾ ਤਾਂ ਕੋਈ ਉੱਥੇ ਘਰੇ ਰੱਖੇ, ਨਾ ਇਹਨੂੰ ਕੋਈ ਕੰਮ ਦੇਵੇ। ਕੋਈ ਪੰਜਾਬੀ ਓਨਰ ਕੋਈ ਵੀ ਇਹਨੂੰ ਨਾ ਕੋਈ ਕੰਮ ਦੇਵੇ, ਨਾ ਇਹਨੂੰ।
ਰਿਹਾ ਐਨ ਆਰ ਆਈ ਵੀਰਾਂ ਨੂੰ ਕਿ ਇਸ ਕੁੜੀ ਨੂੰ ਆਪਣੇ ਕੰਮਾਂ ਕਾਰਾਂ ਤੇ ਨਾ ਰੱਖੋ, ਪੰਜਾਬੀਆਂ ਨੂੰ ਕਹਿ ਰਿਹਾ, ਤੇ ਇਹਨਾਂ ਨੂੰ ਕੋਈ ਘਰ ਦੇ ਵਿੱਚ ਨਾ ਰੱਖੋ, ਅਪੀਲ ਕਰ ਰਿਹਾ। ਤੇ ਦੂਜੀ ਗੱਲ ਉਹ ਕਹਿ ਰਿਹਾ ਕਿ ਮੇਰੀ ਹੈਲਪ ਕੀਤੀ ਜਾਵੇ ਤੇ ਮੇਰੇ ਕੋਲ ਤਾਂ ਹੁਣ ਪੈਸੇ ਵੀ ਨਹੀਂ ਹੈ ਵਕੀਲਾਂ ਨੂੰ ਕੇਸ ਲੜਨ ਜੋਗੇ, ਕਿਉਂਕਿ ਇਸ ਮੁੰਡੇ ਨੇ ਪਹਿਲਾਂ ਬਹੁਤ ਧੱਕੇ ਖਾਧੇ। ਕਿਉਂਕਿ ਤੁਹਾਨੂੰ ਪਤਾ ਕਿ ਹਰ ਇੱਕ ਬੰਦੇ ਦੀ ਇਹ ਹੁੰਦੀ ਆ ਕਿ ਸਾਡੀ ਸਮਾਜ ਦੇ ਵਿੱਚ, ਸਾਡੀ ਪਿੰਡ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਬੇਇੱਜ਼ਤੀ ਨਾ ਹੋਵੇ। ਕਿਉਂਕਿ ਜਿਹੜੀ ਹੁੰਦੀ ਆ ਕੰਟਰੈਕਟ ਮੈਰਿਜ ਹੁੰਦੀ ਆ, ਤੁਹਾਨੂੰ ਸਭ ਨੂੰ ਪਤਾ, ਇੱਕ ਹੁੰਦੀ ਆ ਕੰਟਰੈਕਟ ਮੈਰਿਜ ਕਿ ਠੀਕ ਆ ਅਸੀਂ ਤੁਹਾਡੇ ਪੈਸੇ ਲਾਉਣੇ, ਤੁਸੀਂ ਸਾਡੇ ਬੰਦੇ ਨੂੰ ਜਾਂ ਕੁੜੀ ਨੂੰ ਬਾਹਰ ਬੁਲਾਉਣਾ, ਜੋ ਵੀ ਖਰਚਾ ਆਏਗਾ ਅਸੀਂ ਕਰਾਂਗੇ। ਉਹ ਹੁੰਦੀ ਹੈ ਕੰਟਰੈਕਟ ਮੈਰਿਜ, ਉਹਦੇ ਵਿੱਚ ਪਤਾ ਹੁੰਦਾ, ਉਹਦੇ ਵਿੱਚ ਬੰਦਾ ਸਾਰੇ ਆਪਣੇ ਪ੍ਰੂਫ ਸਭ ਕੁਛ ਏ ਟੂ ਜ਼ੈਡ ਇੱਕ ਕਰਕੇ ਰੱਖਦਾ। ਪਰ ਜਿਹੜੀ ਵੀਰੇ ਅਰੇਂਜ ਮੈਰਿਜ ਹੁੰਦੀ ਆ, ਉਹਦੇ ਵਿੱਚ ਬੰਦਾ ਆਪਣੀ ਘਰ ਵਾਲੀ ਲਈ ਕਰਦਾ ਸਾਰਾ ਕੁਝ ਤੇ ਉਹ ਇਹ ਚੀਜ਼ਾਂ ਦਾ ਨਹੀਂ ਧਿਆਨ ਕਰਦਾ ਕਿ ਕੱਲ੍ਹ ਨੂੰ ਇਹ ਜਾ ਕੇ ਮੁੱਕਰ ਜਾਏਗੀ, ਉਹਦੇ ਦਿਲ 'ਚ ਵਿੱਚ ਨਹੀਂ ਹੁੰਦਾ। ਤੇ ਬਾਕੀ ਜਦੋਂ ਇੱਦਾਂ ਦੇ ਕਾਂਡ ਹੋ ਜਾਂਦੇ ਆ ਤਾਂ ਫਿਰ ਉੱਦਾਂ ਚਾਹੀਦਾ ਕਿ ਠੀਕ ਆ ਡਿਵੋਰਸ ਹੁੰਦੇ ਆਏ ਆ, ਅੱਜ ਤੋਂ ਨਹੀਂ ਹੁੰਦੇ, ਕੋਈ ਦਸ ਸਾਲ ਬਾਅਦ ਵੀ ਦਿੰਦਾ, ਕੋਈ ਪੰਦਰਾਂ ਸਾਲ ਬਾਅਦ ਵੀ ਦਿੰਦਾ, ਕੋਈ ਛੇ ਮਹੀਨੇ ਬਾਅਦ ਵੀ ਦਿੰਦਾ। ਕਿਸੇ ਕੋਈ ਕੋਈ ਤਾਂ ਇੱਦਾਂ ਦੇ ਬੰਦੇ ਵੀ ਆ ਜਿਹਨਾਂ ਦੀ ਲਵ ਮੈਰਿਜਾਂ ਹੋਈਆਂ ਹੁੰਦੀਆਂ, ਅੱਠ ਅੱਠ ਸਾਲ ਦੇ, ਦਸ ਦਸ ਸਾਲ ਦੇ ਰਿਲੇਸ਼ਨ ਹੁੰਦੇ ਆ, ਜਦੋਂ ਵਿਆਹ ਕਰਦੇ ਆ ਸਾਲ ਬਾਅਦ ਡਿਵੋਰਸ ਹੋ ਜਾਂਦੇ ਆ। ਪਰ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਜੋ ਕਿ ਬੰਦੇ ਨੂੰ ਥੱਲੇ ਲਗਾ ਕੇ, ਕਿਉਂਕਿ ਜਦ ਵੀ ਹਮੇ ਮੋਸਟਲੀ ਕੀ ਹੁੰਦਾ, ਕੁੜੀਆਂ ਜਦੋਂ ਵੀ ਤਲਾਕ ਹੁੰਦੇ ਆ ਤਾਂ ਉਹਨਾਂ ਤੋਂ ਪੈਸੇ ਲਿੱਤੇ ਜਾਂਦੇ ਆ ਮੁੰਡਿਆਂ ਤੋਂ, ਦਹੇਜ ਦਾ ਪਰਚਾ ਦੇ ਕੇ ਕਿ ਸਭ ਤੋਂ ਦਹੇਜ ਮੰਗਿਆ, ਸਾਡੇ ਨਾਲ ਕੁੱਟਮਾਰ ਹੋਈ। ਤੇ ਐਸੇ ਕੇਸ ਦੇ ਵਿੱਚ ਹੁਣ ਮੁੰਡੇ ਤੇ ਪੰਤਾਲੀ ਲੱਖ ਦਾ ਲੋਨ ਆ, ਕਰਜ਼ਾ ਪੰਤਾਲੀ ਲੱਖ ਥੱਲੇ ਆ, ਤਾਂ ਹੁਣ ਕੁੜੀ ਨੂੰ ਵੀ ਚਾਹੀਦਾ ਕਿ ਕੁੜੀ ਨੂੰ ਮੁੰਡੇ ਨੇ ਪੈਸੇ ਲਾ ਕੇ ਬਾਹਰ ਭੇਜਿਆ, ਜਦੋਂ ਕਿ ਮੁੰਡਾ ਕਹਿ ਰਿਹਾ ਕਿ ਮੈਨੂੰ ਤਾਂ ਪਹਿਲੇ ਦਿਨ ਪਹਿਲੀ ਰਾਤ ਹੀ ਨਾਲ ਸੌਣ ਨਹੀਂ ਦਿੱਤਾ। ਤੇ ਤੁਸੀਂ ਸੋਚ ਸਕਦੇ ਆ ਕਿ ਕੁੜੀ ਦੀ ਪਹਿਲਾਂ ਪਲੈਨਿੰਗ ਸੀ, ਸਾਰਾ ਕੁਝ ਸੀ। ਜਦੋਂ ਮੁੰਡੇ ਨੂੰ ਪੁੱਛਦੇ ਆ ਕਿ ਤੂੰ ਇੱਦਾਂ, ਜਦ ਤੈਨੂੰ ਪਹਿਲਾਂ ਹੀ ਪਤਾ ਸੀ ਕਿ ਪਹਿਲੀ ਰਾਤ ਤੇਰੇ ਨਾਲ ਇੱਦਾਂ ਬਿਹੇਵ ਕਰ ਰਹੀ ਹੈ, ਫਿਰ ਤੂੰ ਪੈਸਾ ਕਿਉਂ ਲਗਾਇਆ? ਤਾਂ ਉਹ ਕਹਿੰਦਾ ਵੀ ਕੁੜੀ ਦਾ ਕਹਿਣਾ ਇਹ ਸੀ ਕਿ ਆਪਾਂ ਜਸਟ ਅਰੇਂਜ ਮੈਰਿਜ ਹੋਈ, ਆਪਾਂ ਇੱਕ ਦੂਜੇ ਨੂੰ ਜਾਣਦੇ ਨਹੀਂ, ਉਹ ਸਾਰਾ ਇੰਨੀ ਜਲਦੀ ਹੋ ਗਿਆ, ਤਾਂ ਥੋੜ੍ਹਾ ਜਿਹਾ ਮੈਨੂੰ ਮੌਕਾ ਚਾਹੀਦਾ, ਥੋੜ੍ਹਾ ਜਿਹਾ ਮੈਨੂੰ ਟਾਈਮ ਚਾਹੀਦਾ, ਆਪਾਂ ਇੱਕ ਦੂਜੇ ਨੂੰ ਅੰਡਰਸਟੈਂਡ ਕਰਾਂਗੇ, ਦੋਸਤ ਬਣਾਂਗੇ, ਤੇ ਮੈਨੂੰ ਭਰੋਸੇ 'ਚ ਲੈ ਕੇ ਸਾਰਾ ਕੁਝ ਕੀਤਾ।
ਤੇ ਮੈਂ ਪਾਗਲ ਪਿਆਰ ਦੇ ਵਿੱਚ ਹੋ ਗਿਆ ਕਿ ਠੀਕ ਆ, ਸਾਰਾ ਕੁਝ ਹੁੰਦਾ, ਅਰੇਂਜ ਮੈਰਿਜ ਆ, ਇੱਦਾਂ ਹੋ ਜੇ ਕਰਦਾ। ਪਰ ਮੈਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਪਹਿਲੇ ਦਿਨ ਤੋਂ ਹੀ ਪਲੈਨਿੰਗ ਸੀ ਕਿ ਬਾਹਰ ਜਾ ਕੇ ਮੇਰੇ ਨਾਲ ਇੱਦਾਂ ਕਰਨੀ। ਕੁੜੀ ਨੇ ਛੇ ਮਹੀਨੇ ਸਾਲ ਗੱਲ ਵਧੀਆ ਕੀਤੀ ਫੋਨ ਤੇ ਘਰਦਿਆਂ ਨਾਲ ਵੀ, ਕਿਉਂਕਿ ਫੀਸਾਂ ਭਰਨੀਆਂ ਪੈਂਡਿੰਗ ਸੀ। ਜਦੋਂ ਤੱਕ ਮੁੰਡਾ ਫੀਸਾਂ ਭਰਦਾ ਰਿਹਾ, ਸਾਰਾ ਫੀਸਾਂ ਦਾ ਕੰਮ ਖਤਮ ਹੋ ਗਿਆ। ਫੀਸਾਂ ਤੋਂ ਬਾਅਦ ਯਕਦਮ ਕੁੜੀ ਨੇ ਕਹਿ ਤਾ ਕਿ ਤੂੰ ਮੈਨੂੰ ਪਸੰਦ ਨਹੀਂ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਮੁੰਡੇ ਨੇ ਬਹੁਤ ਧੱਕੇ ਖਾਧੇ, ਇੱਧਰ ਉੱਧਰ ਘੁੰਮਿਆ, ਪੰਚਾਇਤਾਂ ਲੈ ਕੇ ਗਿਆ। ਪੰਚਾਇਤਾਂ ਵੀ ਇਹੀ ਕਹਿੰਦੀਆਂ ਦਿਖੀਆਂ ਉਹਨੂੰ ਕਿ ਜਿੰਨੇ ਤੈਨੂੰ ਮਿਲਦੇ ਆ ਪੰਜ ਦਸ ਲੱਖ ਲੈ ਕੇ ਸਾਈਡ ਹੋ ਜਾ ਤੇ ਬਾਕੀ ਤੁਹਾਡੀ ਮਰਜ਼ੀ ਆ, ਨਹੀਂ ਕਰਨਾ ਨਾ ਕਰੋ। ਤੇ ਕੁੜੀ ਦਾ ਬਾਪ ਵੀ ਇਹੀ ਪਹਿਲਾਂ ਤਾਂ ਕਹਿੰਦਾ ਮੇਰੇ ਮੇਰੇ ਵੱਲ ਦੀ ਸੋਚ ਰਿਹਾ ਸੀ ਕਿ ਕੋਈ ਸੁਸਾਈਡ ਨਾ ਕਰ ਜਾਵੇ, ਕੋਈ ਗਲਤ ਕੰਮ ਨਾ ਕਰ ਲਵੇ, ਪਰ ਹੁਣ ਉਹ ਕੁੜੀ ਦਾ ਬਾਪ ਵੀ ਇਹ ਗੱਲ ਕਹਿ ਰਿਹਾ ਜੋ ਤੂੰ ਕਰਨਾ ਕਰ ਲਾ। ਫਿਰ ਅਸੀਂ ਮਰਦਿਆਂ ਨੂੰ ਜਦੋਂ ਸਾਡਾ ਕੁਝ ਨਹੀਂ ਹੋਇਆ, ਪਰ ਤਰਲੇ ਵੀ ਕੀਤੇ, ਸਭ ਕੁਝ ਕੀਤਾ, ਪਰ ਜਦੋਂ ਹੁਣ ਨਹੀਂ ਕੁਝ ਬਣਿਆ, ਫਿਰ ਅਸੀਂ ਜਾ ਕੇ ਐਫ ਆਈ ਆਰ ਕਰਾਈ ਆ, ਜਿਹਦੇ ਵਿੱਚ ਹੁਣ ਮੈਨੂੰ ਇਨਸਾਫ ਦੀ ਲੋੜ ਆ, ਮੈਨੂੰ ਚਾਹੀਦਾ ਇਨਸਾਫ। ਤੇ ਜਦੋਂ ਕਿ ਉੱਥੇ ਕੁੜੀ ਦੇ ਜਿਹੜੇ ਫਰੈਂਡ ਸਰਕਲ ਆ ਜਾਂ ਨਾਲ ਦੀਆਂ ਕੁੜੀਆਂ ਜਿੱਥੇ ਕੰਮ ਕਰਦੀ ਕਾਲਜ ਦੀਆਂ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹ ਕੁੜੀਆਂ ਨੂੰ ਪਤਾ ਹੀ ਨਹੀਂ ਕਿ ਇਹ ਮੈਰਿਡ ਆ, ਤੇ ਕਿਸੇ ਨੂੰ ਪਤਾ ਹੀ ਨਹੀਂ। ਕੁੜੀ ਨੇ ਸਾਰੇ ਪਾਸੇ ਇਹੀ ਸ਼ੋਅ ਕੀਤਾ ਸੀ ਕਿ ਉਹ ਸਿੰਗਲ ਆ। ਈਵਨ ਕਿ ਮੁੰਡੇ ਨੇ ਇਹ ਵੀ ਦੱਸਿਆ ਕਿ ਜਦੋਂ ਆਪਾਂ ਉੱਥੇ ਜਾਂਦੇ, ਜਦੋਂ ਆਪਾਂ ਨੂੰ ਵੀਜ਼ਾ ਮਿਲਦਾ, ਉੱਥੇ ਪੁੱਛਦੇ ਆਪਣਾ ਸਟੇਟਸ ਕੀ ਹੈ, ਮੈਰਿਜ ਆ, ਸਿੰਗਲ ਆ, ਤਾਂ ਉੱਥੇ ਵੀ ਕੁੜੀ ਨੇ ਆਪਣਾ ਸਟੇਟਸ ਸਿੰਗਲ ਹੀ ਰਖਾਇਆ ਲਿਖਾਇਆ ਹੋਇਆ ਸੀ। ਤੇ ਇਹ ਇੱਕ ਸੋਚੀ ਸਮਝੀ ਚਾਲ ਆ, ਕਿਉਂਕਿ ਚਲੋ ਠੀਕ ਆ, ਬਾਅਦ ਦੇ ਵਿੱਚ ਰਿਸ਼ਤੇ 'ਚ ਅਣਬਣ ਆਉਂਦੀ ਆ, ਚਲੋ ਮੰਨਦੇ ਆ ਕਿ ਮੁੰਡੇ 'ਚ ਵੀ ਗਲਤੀ ਹੋਊਗੀ, ਪਰ ਜਿਸ ਟਾਈਮ ਕੁੜੀ ਉੱਥੇ ਗਈ ਸੀ ਉਸ ਟਾਈਮ ਤੇ ਇਹਨਾਂ ਦਾ ਰਿਸ਼ਤਾ ਸਹੀ ਸੀ, ਉਸ ਟਾਈਮ ਤੇ ਕੁੜੀ ਨੇ ਕਿਉਂ ਸਿੰਗਲ ਰਖਾਇਆ? ਗੱਲ ਇਹ ਸੋਚਣ ਵਾਲੀ ਹੈ ਵੀਰਿਓ ਕਿ ਇਹ ਸਾਰਾ ਕੁਝ ਪਹਿਲਾਂ ਇਹ ਪ੍ਰੀ ਪਲਾਨ ਸੀਗਾ ਕਿ ਪੈਸੇ ਇਹਨਾਂ ਤੋਂ ਲਵਾਉਣੇ ਆ, ਬਾਅਦ ਚੋਂ ਦੇਖੀ ਜਾਏਗੀ ਕੀ ਹੋਏਗਾ ਕੀ ਨਹੀਂ, ਤਾਂ ਸੇਮ ਉਹੀ ਚੀਜ਼ ਹੋ ਰਹੀ ਹੈ। ਹੁਣ ਉਹ ਮੁੰਡਾ ਰੋ ਰੋ ਕੇ ਗੱਲਾਂ ਦੱਸ ਰਿਹਾ ਆਪਣੀਆਂ, ਮੇਰੇ ਨਾਲ ਕੀ ਹੋਇਆ, ਕਿੱਦਾਂ ਹੋਇਆ, ਸਾਰਾ ਆਪਣੇ ਬਿੱਲ ਲੈ ਕੇ ਬੈਠਾ ਜੀ ਐਸ ਟੀ ਦੇ ਸਮੇਤ, ਕਿ ਮੈਂ ਇਹਨੂੰ ਹਰ ਇੱਕ ਮਹਿੰਗੀ ਤੋਂ ਮਹਿੰਗੀ ਸ਼ਾਪਿੰਗ ਕਰਵਾਈ ਕਿਉਂਕਿ ਮੈਂ ਇਹਦੀ ਘਰ ਵਾਲੀ ਸੀ। ਪਰ ਮੁੰਡਾ ਹਲੇ ਵੀ ਇਹ ਗੱਲ ਕਹਿ ਰਿਹਾ ਕਿ ਠੀਕ ਆ, ਚੱਲ ਛੱਡ ਦੇ, ਮੈਂ ਆਪਣੀ ਪੈਲੀ ਵੇਚ ਕਰਜ਼ਾ ਲਾ ਦੂੰਗਾ, ਪਰ ਅਗਰ ਉਹ ਚਾਹੁੰਦੀ ਹੈ ਕਿ ਮੇਰੇ ਬੱਸ ਵੀ ਮੈਨੂੰ ਕੈਨੇਡਾ ਦੀ ਲੋੜ ਨਹੀਂ, ਮੈਂ ਨਹੀਂ ਜਾਣਾ ਕੈਨੇਡਾ, ਨਾ ਮੈਂ ਉਹਨੂੰ ਜਾਣ ਦੇਣਾ, ਮੇਰੇ ਘਰੇ ਰਵੇ ਉਹ, ਮੈਂ ਕਰਜ਼ਾ ਵੀ ਸਾਰਾ ਕੁਝ ਲਾ ਦੂੰਗਾ, ਜਾਂ ਫਿਰ ਮੇਰੇ ਪੈਸੇ ਮੋੜ ਦੇਵੇ। ਤੇ ਹੁਣ ਮੈਂ ਤਾਂ ਹੱਥ ਬੰਨ੍ਹ ਕੇ ਇਹੀ ਚਾਹੁੰਦਾ ਕਿ ਹੋਰ ਕੁੜੀਆਂ ਦਾ ਅੱਗਾ ਨਾ ਮਾਰੇ। ਇਸ ਇਹ ਪਹਿਲਾਂ ਹੀ ਬਹੁਤ ਬਦਨਾਮੀ ਹੋ ਰਹੀ ਹੈ, ਕਿਉਂਕਿ ਮੈਂ ਨਹੀਂ ਦੇਖਿਆ ਕਿਤੇ ਹੋਰ ਪਾਸੇ ਦੀ ਕਿਸੇ ਹੋਰ ਸਟੇਟ ਦੀ ਕੁੜੀ ਨਾਲ ਇੱਦਾਂ ਕੁਝ ਹੁੰਦਾ ਹੋਵੇ ਜਾਂ ਮੁੰਡੇ ਨਾਲ ਇੱਦਾਂ ਧੱਕਾ ਹੋਇਆ ਹੋਵੇ। ਹਮੇਸ਼ਾ ਹੀ ਇਹ ਥੋੜ੍ਹੀ ਦੇਰ ਬਾਅਦ ਪੰਜਾਬ ਦਾ ਹੀ ਕੇਸ ਕਿਉਂ, ਪੰਜਾਬ ਦੀਆਂ ਕੁੜੀਆਂ ਨਾਲ ਹੀ ਕਿਉਂ ਇੱਦਾਂ ਕਰਦੀਆਂ, ਇਹਦੀ ਕੀ ਵਜ੍ਹਾ? ਅਗਰ ਤੁਸੀਂ ਕੁਝ ਕਰਨਾ ਹੀ ਹੁੰਦਾ, ਹੁਣ ਮੁੰਡੇ ਦੀ ਸਿਰਫ ਸਿਰਫ ਦੋ ਡਿਮਾਂਡ ਸੀਗੀ ਕਿ ਜਾਂ ਤਾਂ ਮੇਰੇ ਆ ਕੇ ਬਸ ਜਾਵੇ ਜਾਂ ਫਿਰ ਮੇਰੇ ਪੈਸੇ ਦੇ ਦੇਵੇ। ਅਗਰ ਕੁੜੀ ਨੂੰ ਨਹੀਂ ਰਹਿਣਾ ਸੀ, ਕੁੜੀ ਨੂੰ ਪਤਾ ਕਿ ਮੈਂ ਮੁੰਡੇ ਦੇ ਪੈਸੇ ਲਵਾਏ ਆ, ਤਾਂ ਕੁੜੀ ਨੇ ਨਹੀਂ ਰਹਿਣਾ ਉਹਦੇ ਨਾਲ, ਕੁੜੀ ਉਹਦੇ ਪੈਸੇ ਦੇ ਦੇਵੇ ਤੇ ਨਾ ਇਹ ਹਾਈਲਾਈਟ ਹੋਵੇ, ਨਾ ਕਿਸੇ ਪੰਜਾਬੀ ਦੀ ਬਦਨਾਮੀ ਹੋਵੇ, ਨਾ ਪੰਜਾਬਣਾਂ ਦੀ ਬਦਨਾਮੀ ਹੋਵੇ ਔਰ ਨਾ ਪੰਜਾਬ ਦੀ ਬਦਨਾਮੀ ਹੋਵੇ। ਕਿਉਂਕਿ ਹੁਣ ਇਹ ਹਾਈਲਾਈਟ ਹੋ ਗਿਆ ਮੁੱਦਾ, ਨਿਊਜ਼ ਦੇ ਵਿੱਚ ਜਾ ਰਿਹਾ, ਹੋਰ ਸਟੇਟਾਂ ਦੇ ਕੀ ਲੋਕ ਸੋਚਦੇ ਹੋਣਗੇ ਕਿ ਪੰਜਾਬ ਦੀਆਂ ਕੁੜੀਆਂ ਇੱਦਾਂ ਦੀਆਂ, ਜਦ ਕਿ ਸਾਰੀਆਂ ਨਹੀਂ ਹੈਗੀਆਂ। ਤੁਹਾਨੂੰ ਪਤਾ ਮੱਝ ਦੀ ਪੂਛ ਗੰਦੀ ਹੁੰਦੀ, ਉਹ ਸਾਰਾ ਪਿੰਡਾ ਖਰਾਬ ਕਰ ਦਿੰਦੀ ਆ। ਸੇਮ ਇੱਦਾਂ ਦੀਆਂ ਕਹਾਵਤਾਂ ਇੱਦਾਂ ਦੀਆਂ ਕੁੜੀਆਂ ਤੇ ਢੁਕਦੀਆਂ।
ਸੋ ਮੈਂ ਤਾਂ ਹੁਣ ਇਹੀ ਕਹੂੰਗਾ ਕਿ ਭੈਣੇ ਜਾਂ ਤਾਂ ਬੱਸ ਜਾ ਅਗਲੇ ਦੇ ਜਾਂ ਉਹਦੇ ਪੈਸੇ ਦੇ ਦੇ, ਨਹੀਂ ਤਾਂ ਫਿਰ ਜੋ ਹੁਣ ਮੁੰਡਾ ਗੁਹਾਰ ਲਾ ਰਿਹਾ, ਹੁਣ ਪਰਚੇ ਵੀ ਕੀਤੇ ਆ, ਸਾਰਾ ਕੁਝ ਕੀਤਾ, ਫਿਰ ਹੁਣ ਤੂੰ ਆਪਣਾ ਸੋਚ ਲਈ।
ਮੇਰਾ ਜੀ ਟੋਟਲ ਪੰਤਾਲੀ ਲੱਖ ਰੁਪਈਆ ਲੱਗ ਗਿਆ, ਪੈਂਤੀ ਤੋਂ ਛੱਤੀ ਲੱਖ ਰੁਪਈਆ ਵਿਆਹ ਤੇ ਲੱਗਿਆ ਜੀ, ਕੁੜੀ ਤੇ ਲੱਗਿਆ ਸੌਰੀ, ਤੇ ਦੂਸਰੇ ਵਿਆਹ ਤੇ ਲੱਗੇ ਆ ਜੀ।
ਹੂੰ ਹੂੰ
ਟੋਟਲ ਪੈਂਤੀ ਤੋਂ ਛੱਤੀ ਲੱਖ ਰੁਪਈਆ ਲੱਗ ਗਿਆ। ਦੋ ਕਾਲਜਾਂ ਦੀਆਂ ਫੀਸਾਂ ਭਰੀਆਂ ਕੁੜੀ ਦੀਆਂ, ਪੈਸੇ ਵੀ ਬਾਹਰ ਭੇਜੇ, ਸ਼ਾਪਿੰਗ ਕਰਾ।
ਜੇ ਹੁਣ ਹੁਣ ਬਾਕੀ ਪੰਜਾਬੀ ਤੁਹਾਡੀ ਵੀ ਸਪੋਰਟ ਦੀ ਲੋੜ ਆ ਬੰਦੇ ਨੂੰ। ਇਹ ਨਾ ਹੋਵੇ ਕੱਲ੍ਹ ਨੂੰ ਸੁਸਾਈਡ ਕਰ ਲਿਆ ਕੇ ਬਾਅਦ ਚ ਤੁਸੀਂ ਕੈਂਡਲ ਮਾਰਚ ਲੈ ਕੇ ਤੁਰੀ ਫਿਰੀ ਜਾਓ ਕਿ ਮੁੰਡੇ ਲਈ ਸਪੋਰਟ ਕਰਨੀ ਆ। ਤੇ ਹੁਣ ਉਹ ਮੌਕਾ ਹੈਗਾ, ਉਹਦੇ ਨਾਲ ਖੜ ਜਾਓ। ਤੇ ਉਹ ਬੰਦਾ ਤਾਂ ਕਹਿ ਰਿਹਾ ਕਿ ਹੁਣ ਮੇਰੇ ਕੋਲ ਤਾਂ ਕੋਈ ਪੈਸਾ ਵੀ ਨਹੀਂ ਹੈ ਵਕੀਲਾਂ ਨੂੰ ਦੇਣ ਲਈ। N I N R I ਵੀਰਾਂ ਦੇ ਅੱਗੇ ਬੇਨਤੀ ਕਰ ਰਿਹਾ ਕਿ ਵੀਰਿਓ ਉਹਦੀ ਹੈਲਪ ਕਰਿਓ। ਤੇ ਹੁਣ ਉਹ ਕੁੜੀ ਦਾ ਵੀ ਕਹਿਣਾ, ਉਹ ਮੁੰਡੇ ਦਾ ਕਹਿਣਾ ਕਿ ਉਹ ਕੁੜੀ ਘਰੋਂ ਵੀ ਨਿਕਲਦੀ ਹੁਣ ਬਦਨਾਮੀ ਇੰਨੀ ਜ਼ਿਆਦਾ ਹੋ ਗਈ, ਹੁਣ ਪਤਾ ਲੱਗ ਗਿਆ ਉੱਥੇ ਸਾਰਿਆਂ ਨੂੰ, ਮੂੰਹ ਤੇ ਮਾਸਕ ਲਾ ਕੇ ਨਿਕਲਦੀ ਆ। ਪਰ ਮੁੰਡਾ ਫਿਰ ਵੀ ਦੇਖੋ, ਨਹੀਂ ਸਾਰੇ ਲੋਕੀ ਲਾ ਦਿੰਦੇ ਐਲੀਗੇਸ਼ਨ ਲਾ ਦਿੰਦੇ ਜੀ ਇੱਦਾਂ ਕੀਤਾ, ਮੁੰਡਾ ਫਿਰ ਵੀ ਕਹਿ ਰਿਹਾ ਮੈਨੂੰ ਨਹੀਂ ਪਤਾ ਕੁੜੀ ਗਲਤ ਹੈ ਜਾਂ ਨਹੀਂ ਹੈ, ਮੈਨੂੰ ਨਹੀਂ ਪਤਾ ਉਹਦੇ ਉੱਥੇ ਕੋਈ ਰਿਲੇਸ਼ਨ ਹੈਗਾ ਕਿਸੇ ਨਾਲ ਨਹੀਂ ਹੈਗਾ, ਪਰ ਮੈਨੂੰ ਕੁੜੀ ਜਾਂ ਤਾਂ ਮੇਰੇ ਘਰੇ ਆ ਜਾਵੇ ਸਾਰਾ ਕੁਝ ਛੱਡ ਕੇ, ਜਾਂ ਮੇਰੇ ਪੈਸੇ ਵਾਪਸ ਕਰ ਦੇਵੇ। ਹੁਣ ਪੰਜਾਬੀਓ ਤੁਹਾਡੇ ਤੇ ਆ, ਤੁਸੀਂ ਇਸ ਖਬਰ ਨੂੰ ਕੀ ਸੋਚਦੇ ਹੋ, ਕੀ ਕਹਿਣਾ ਚਾਹੁੰਦੇ ਆ, ਕੀ ਨਹੀਂ ਕਹਿਣਾ ਚਾਹੁੰਦੇ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ। ਬਹੁਤ ਕੇਸ ਇਦਾਂ ਦੇ ਹੋ ਰਹੇ ਆ। ਮੁੰਡੇ ਕੋਲ ਹਰ ਇੱਕ ਪ੍ਰੂਫ ਆ, ਹਰ ਇੱਕ ਮੁੰਡਾ ਪ੍ਰੂਫ ਰੱਖੀ ਬੈਠਾ। ਤੇ ਮੈਂ ਕਹਿੰਦਾ ਵੀ ਚੱਲ ਜੋ ਵੀ ਯਾਰਾਂ ਮੁੰਡੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਕੁੜੀ ਨੂੰ ਜਾਂ ਤਾਂ ਘਰੇ ਆ ਕੇ ਬਸ ਜਾਣਾ ਚਾਹੀਦਾ, ਜਾਂ ਫਿਰ ਉਹਦੇ ਪੈਸੇ ਵਾਪਸ ਕਰ ਦੇਵੇ, ਜਾਂ ਫਿਰ ਜਿੱਦਾਂ ਇਹ ਮੁੰਡਾ ਸਬੂਤ ਦੇ ਰਿਹਾ ਸਾਰਾ ਕੁਝ, ਅਗਰ ਕੁੜੀ ਨੂੰ ਕੁਝ ਲੱਗਦਾ ਕਿ ਹਾਂ ਬਾਕੀ ਆਹ ਚੀਜ਼ ਸੀ ਤਾਂ ਕੁੜੀ ਨੂੰ ਸਾਹਮਣੇ ਆ ਕੇ ਆਪਣੇ ਆਪਣਾ ਪੱਖ ਰੱਖਣਾ ਚਾਹੀਦਾ। ਨਹੀਂ ਤਾਂ ਫਿਰ ਜਿਹੜਾ ਤੁਹਾਨੂੰ ਪਤਾ ਜਿਹੜਾ ਭੱਜਦਾ ਹੁੰਦਾ ਉਹ ਚੋਰ ਹੀ ਹੁੰਦਾ। ਤੇ ਮੈਂ ਚਾਹੁੰਦਾ ਕਿ ਕੁੜੀ ਅਗਰ ਵਾਕਈ ਉਹਨੂੰ ਕੁਝ ਲੱਗਦਾ ਕਿ ਹਾਂ ਕੁਝ ਗਲਤ ਹੋਇਆ ਮੇਰੇ ਨਾਲ, ਤਾਂ ਉਹ ਵੀ ਆਪਣੇ ਪੱਖ ਰੱਖੇ, ਨਹੀਂ ਇਹ ਪੈਸੇ ਵਾਪਸ ਕਰ ਦੇਣੇ ਚਾਹੀਦੇ। ਤੇ ਬਾਕੀ ਮੈਂ ਇਹ ਵੀ ਅਰਦਾਸ ਕਰਦਾ ਵੀ ਜਿੰਨੇ ਆਪਣੇ ਮੁੰਡੇ ਕੁੜੀਆਂ ਅੱਜ ਕੱਲ੍ਹ ਇੱਦਾਂ ਦਾ ਸੀਨ ਹੁੰਦਾ, ਜਾਂ ਮੁੰਡਾ ਬਾਹਰ ਗਿਆ ਹੁੰਦਾ ਕੁੜੀ ਪਾਗਲੇ ਹੋ ਜਾਂਦੀ ਹੈ ਕਿ ਬਾਹਰ ਜਾਣਾ, ਜਾਂ ਮੁੰਡਾ ਬਾਹਰ ਗਿਆ ਕੁੜੀ ਬਾਹਰ ਗਈ ਹੁੰਦੀ ਹੈ ਤਾਂ ਮੁੰਡਾ ਪਾਗਲ ਹੋ ਜਾਂਦਾ। ਤੇ ਤੁਹਾਨੂੰ ਸੋਚਣਾ ਚਾਹੀਦਾ ਕਿ ਅਸੀਂ ਕੀ ਕੁਛ ਕਰ ਰਹੇ ਹਾਂ, ਕਿਉਂਕਿ ਹੁਣ ਪੰਤਾਲੀ ਲੱਖ ਰੁਪਇਆ ਮੁੰਡੇ ਦਾ ਲੱਗ ਗਿਆ, ਉਹ ਬਾਹਰ ਗਿਆ। ਅਗਰ ਉਹਦਾ ਬਾਹਰ ਜਾਣ ਦਾ ਸੀਗਾ ਚਾਅ ਵੀ ਮੈਂ ਬਾਹਰ ਹੀ ਜਾਣਾ, ਉਹ ਪੰਤਾਲੀ ਲੱਖ ਰੁਪਏ ਖੁਦ ਲਾ ਕੇ ਵੀ ਜਾ ਸਕਦਾ ਸੀ ਯਾਰ, ਖੁਦ ਤੇ ਡਿਪੈਂਡ ਹੋ ਕੇ ਜਾ ਸਕਦੇ, ਕਿਸੇ ਦੇ ਥੱਲੇ ਲੱਗਣ ਦੀ ਜ਼ਰੂਰਤ ਨਹੀਂ ਸੀ। ਤਾਂ ਇਹ ਚੀਜ਼ ਨੂੰ ਵੀ ਨੋਟਿਸ ਕਰਿਆ ਕਰੋ, ਕਿਉਂਕਿ ਮੇਰਾ ਇੱਕ ਦੋਸਤ ਸੀ, ਮੈਂ ਤੁਹਾਨੂੰ ਉਹਦੀ ਸਟੋਰੀ ਦੱਸਦਾ, ਉਹਦੀ ਵੀ ਅੰਗੇਜਮੈਂਟ ਹੋਈ ਸੀਗੀ, ਅਰੇਂਜ ਮੈਰਿਜ ਹੋਈ ਸੀਗੀ, ਰਿਸ਼ਤੇਦਾਰਾਂ ਨੇ ਰਿਸ਼ਤਾ ਕਰਵਾਇਆ ਸੀ ਉਹਦਾ। ਕੁੜੀ ਨੇ ਆਈਲੈਟਸ ਕੀਤੀ ਸੀ ਤੇ ਕੁੜੀ ਦੇ ਘਰਦਿਆਂ ਦੀ ਡਿਮਾਂਡ ਇਹ ਸੀ ਕਿ ਅਸੀਂ ਕੁੜੀ ਨੂੰ ਬਾਹਰ ਭੇਜਣਾ ਪਰ ਪੈਸੇ ਨਹੀਂ। ਮੁੰਡੇ ਵਾਲੇ ਕਹਿੰਦੇ ਸੀ ਠੀਕ ਆ ਅਸੀਂ ਪੈਸੇ ਲਾਵਾਂਗੇ, ਸਾਰਾ ਕੁਝ ਕਰਾਂਗੇ। ਪਰ ਮੁੰਡੇ ਨੂੰ ਦੋ ਜਾਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ ਅੰਗੇਜਮੈਂਟ ਤੇ ਹੀ ਪਤਾ ਲੱਗ ਗਿਆ ਸੀਗਾ ਕਿ ਇਹ ਕੁੜੀ ਠੀਕ ਨਹੀਂ ਹੈ ਤੇ ਕੁੜੀ ਦਾ ਸਿਰਫ ਸਿਰਫ ਪਰਪਸ ਇਹੀ ਹੈ ਕਿ ਇਹਨੇ ਬਾਹਰ ਜਾਣਾ ਮੇਰੇ ਪੈਸੇ ਲਵਾ ਕੇ, ਤੇ ਬਾਅਦ ਦੇ ਵਿੱਚ ਜਿੱਦਾਂ ਦੇ ਇਹਦੇ ਹਾਲਾਤ ਆ ਤੇ ਇਹਨੇ ਉਹ ਕੁਛ ਹੀ ਕਰਨਾ, ਬਾਹਰ ਜਾ ਕੇ ਇਹਨੇ ਲੱਤ ਹੀ ਮਾਰਨੀ ਆ। ਤੇ ਮੁੰਡੇ ਵਾਲਿਆਂ ਨੇ ਉਸੇ ਟਾਈਮ ਜਵਾਬ ਦੇ ਦਿੱਤਾ ਸੀ।
ਫਿਰ ਵੀ ਦੇਖ ਲਓ ਤੁਸੀਂ, ਅੰਗੇਜਮੈਂਟ ਤੇ ਹੀ ਉਹ ਇੰਨੇ ਲਾਲਚੀ ਸੀ, ਇੰਨੇ ਫਰੋਡੀਏ ਸੀ, ਦੋ ਲੱਖ ਰੁਪਈਆ ਅੰਗੇਜਮੈਂਟ ਤੇ ਹੀ ਲੈ ਗਏ ਸੀ ਕਿ ਸਾਡਾ ਖਰਚਾ ਹੋਇਆ ਜੀ, ਇਹ ਹੋਇਆ, ਉਹ ਹੋਇਆ। ਤੇ ਸੋਚੋ ਅਗਰ ਮੁੰਡੇ ਵਾਲੇ ਮੈਰਿਜ ਕਰਕੇ ਪੈਸਾ ਲਾ ਕੇ ਉਹਨੂੰ ਬਾਹਰ ਭੇਜ ਦਿੰਦੇ ਤਾਂ ਕੀ ਪਤਾ ਉਹਨਾਂ ਦਾ ਵੀ ਚਾਲੀ ਲੱਖ ਪੰਜਾਹ ਲੱਖ ਲੱਗਦਾ। ਤੇ ਇਸ ਤੋਂ ਬੈਟਰ ਉਹਨਾਂ ਨੇ ਸੋਚ ਉਹਨਾਂ ਦਾ ਫੈਸਲਾ ਦੋ ਲੱਖ ਚ ਹੋ ਗਿਆ। ਥੋੜੇ ਚੁਕੰਨੇ ਰਿਹਾ ਕਰੋ ਤੁਸੀਂ ਵੀ ਮੁੰਡੇ ਕੁੜੀਓ, ਜਦੋਂ ਤੁਹਾਡੇ ਨਾਲ ਤੁਹਾਨੂੰ ਪਹਿਲਾਂ ਸਾਰਾ ਕੁਝ ਪਤਾ ਲੱਗ ਜਾਂਦਾ। ਜਿੱਦਾਂ ਹੁਣ ਮੁੰਡਾ ਕਹਿ ਰਿਹਾ ਕਿ ਕੁੜੀ ਨੇ ਮੈਨੂੰ ਨਾਲ ਨਹੀਂ ਲੱਗਣ ਦਿੱਤਾ, ਸੌਣ ਨਹੀਂ ਦਿੱਤਾ ਆਪਣੇ ਨਾਲ, ਤੇ ਉਹਨੂੰ ਪਤਾ ਲੱਗ ਚੁੱਕਿਆ ਸੀਗਾ ਵੀ ਕੀ ਮਨਸਾ ਕੀ ਨਹੀਂ, ਪਤਾ ਲੱਗ ਜਾਂਦਾ ਹਰ ਇੱਕ ਨੂੰ। ਇੰਨੇ ਵੀ ਕਿਸੇ ਚੀਜ਼ ਪਿੱਛੇ ਅੰਨੇ ਨਾ ਹੋਇਆ ਕਰੋ, ਥੋੜਾ ਜਿਹਾ ਸੋਚਿਆ ਕਰੋ, ਸਮਝਿਆ ਕਰੋ, ਜ਼ਮਾਨਾ ਬਹੁਤ ਅੱਗੇ ਨਿਕਲ ਗਿਆ ਤੇ ਤੁਸੀਂ ਇਸ ਚੀਜ਼ ਤੇ ਵੀ ਧਿਆਨ ਦਿਆ ਕਰੋ। I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ ਤੇ ਤੁਸੀਂ ਸੋਚੋਗੇ, ਹੁਣ ਅਰਦਾਸ ਕਰੋਗੇ ਕਿ ਚਲੋ ਅੱਗੇ ਤੋਂ ਇਦਾਂ ਦੀਆਂ ਕਾਂਡ ਨਾ ਕੋਈ ਹੋਵੇ, ਨਾ ਪੰਜਾਬ ਦਾ ਨਾਂ ਬਦਨਾਮ ਹੋਵੇ ਮੁੰਡੇ ਕੁੜੀਆਂ ਦਾ, ਨਾ ਪੰਜਾਬੀ ਕੁੜੀਆਂ ਦਾ ਨਾਮ ਬਦਨਾਮ ਹੋਵੇ। ਬੇਨਤੀ ਕਰਦਾ ਕਿ ਜਿਹੜੇ ਇਦਾਂ ਦਾ ਸੋਚ ਰਹੇ ਕਰਨ ਬਾਰੇ ਜਾਂ ਜਿਹੜੇ ਇਦਾਂ ਪੈਸੇ ਲਵਾ ਕੇ ਗਏ ਹੋਏ ਆ, ਤਾਂ ਪਲੀਜ਼ ਪਲੀਜ਼ ਜਾਂ ਤਾਂ ਉਹਨਾਂ ਨੂੰ ਬੁਲਾ ਲਓ ਆਪਣੇ ਕੋਲ ਜਾਂ ਫਿਰ ਤੁਸੀਂ ਉਹਨਾਂ ਦੇ ਪੈਸੇ ਵਾਪਸ ਕਰ ਦਿਆ ਕਰੋ। ਇਦਾਂ ਨਾ ਕਰਿਆ ਕਰੋ, ਕਿਸੇ ਨਾਲ ਧੋਖਾ ਨਾ ਕਰਿਆ ਕਰੋ, ਕਿਉਂਕਿ ਰੱਬ ਉਹ ਉੱਪਰ ਵਾਲਾ ਸਾਰਾ ਕੁਝ ਦੇਖਦਾ। ਕਈ ਵਾਰ ਜੋ ਬੀਜਿਆ ਹੁੰਦਾ ਉਹੀ ਵੱਢਣਾ ਪੈਂਦਾ, ਕਿਉਂਕਿ ਤੁਹਾਡੇ ਵੀ ਅੱਗੇ ਭੈਣ ਭਰਾ, ਤੁਹਾਡਾ ਪਰਿਵਾਰ ਵੀ ਪੰਜਾਬ 'ਚ ਰਹਿੰਦਾ, ਫਿਰ ਉਹ ਮਿਲਵਰਤਨ ਕਿੱਦਾਂ ਦਾ ਹੋਊਗਾ ਤੁਸੀਂ ਆਪ ਸਮਝਦਾਰ ਆ। ਤੁਸੀਂ ਤਾਂ ਬਾਹਰ ਜਾ ਕੇ ਠੀਕ ਆ ਰਹਿ ਲੂੰਗੇ ਬਾਹਰ ਦੀ ਲਾਈਫ, ਪਰ ਜ਼ਿਆਦਾ ਟਾਈਮ ਨਹੀਂ ਬੰਦਾ ਬਾਹਰ ਰਹਿ ਸਕਦਾ, ਆਉਣਾ ਤਾਂ ਮੁੜ ਕੇ ਘਰ ਹੀ ਪੈਂਦਾ। ਸੋ ਸਮਝ ਗਏ ਹੋਵੋਗੇ, ਕਮੈਂਟ ਕਰਕੇ ਜਰੂਰ ਦੱਸਿਓ ਕੀ ਹੈ ਕੀ ਨਹੀਂ। ਤੇ ਇਸ ਚੈਨਲ ਨੂੰ ਤੁਹਾਡੀ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਆ। ਚੈਨਲ ਤੇ ਤੁਹਾਡੇ ਲਈ ਨਿਊਜ਼ ਲੈ ਕੇ ਆਵਾਂਗੇ, ਤਾਂ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ ਔਰ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ।